ਮਹੀਨਾਵਾਰ ਜਿਹੜੀ ਮੀਟਿੰਗ ਆ Charhdi Kala Manch ਦੀ, ਸਾਰੇ ਮੈਂਬਰ ਸਾਹਿਬਾਨ ਨੂੰ, ਜਿਹੜੇ ਪਹੁੰਚੀਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਸੱਚ ਦੀ ਕਰਨ ਜਾ ਰਹੀ ਹਾਂ, ਜਿਹੜੀ ਕਿ ਸਰ ਨੇ ਦੱਸਿਆ, ਸਾਡੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਉਹਨਾਂ ਦੀ ਜਿਹੜੀ ਰਚਨਾ ਆਸਾ ਦੀ ਵਾਰ ਦੇ ਵਿੱਚੋਂ ਇਹ ਲਾਈਨਾਂ ਲਈਆਂ ਗਈਆਂ ਨੇ ਤੇ ਕੋਸ਼ਿਸ਼ ਕਰਾਂਗੀ ਵੀ ਉਹਨੂੰ ਖੋਲ੍ਹ ਕੇ ਦੱਸਿਆ ਜਾਵੇ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਸਚੁ ਤਾ ਪਰੁ ਜਾਣੀਐ ਜਾਂ ਹਿਰਦੈ ਸੱਚਾ ਹੋਏ। ਅਸੀਂ ਉਸ ਵਿਅਕਤੀ ਨੂੰ ਹੀ ਸੱਚਾ ਕਵਾਂਗੇ। ਹਿਰਦੇ ਮਤਲਬ ਇੱਥੇ ਹਿਰਦਾ ਲਿਆ ਗਿਆ, ਦਿਲ ਲਿਆ ਗਿਆ, ਵੀ ਜਿਹਦੇ ਦਿਲ ਦੇ ਵਿੱਚ, ਜਿਹਦੇ ਹਿਰਦੇ ਵਿੱਚ ਸੱਚ ਆ, ਤੇ ਉਹ ਵਿਅਕਤੀ ਨੂੰ ਸੱਚਾ ਅਸੀਂ ਮੰਨਾਂਗੇ। ਕੂੜ ਦੀ ਮਲ ਉਤਰੇ ਤਨ ਕਰੇ ਹੱਛਾ ਧੋਏ। ਕਹਿੰਦੇ ਉਹ ਝੂਠ ਦੀ ਜਿਹੜੀ ਮੈਲ ਉਤਾਰ ਕੇ ਆਪਣੀ ਦੇਹ ਨੂੰ ਸਾਫ਼ ਕਰ ਲੈਂਦਾ। ਕੂੜ ਦੀ ਮਲ, ਕੂੜ ਮਤਲਬ ਅਸੀਂ ਬਹੁਤ ਸਾਰੇ ਵਿਕਾਰ ਨੇ ਸਾਡੇ ਅੰਦਰ ਕੂੜੇ ਦੇ ਰੂਪ ਦੇ ਵਿੱਚ, ਲੋਭ, ਮੋਹ, ਹੰਕਾਰ, ਹੋਰ ਬਹੁਤ ਸਾਰੇ ਸਾਡੇ ਦੇ ਵਿੱਚ ਹਉਮੈ ਆ ਜਾਂਦੀ ਹੈਗੀ, ਇਹਨੂੰ ਅਸੀਂ ਕੂੜ ਕਹਿੰਦੇ ਆ। ਉਹ ਕਹਿੰਦੇ ਕੂੜ ਕੀ ਮਲ ਉਤਰੇ ਤਨ ਕਰੇ ਹੱਛਾ ਧੋਏ, ਤਾਂ ਉਹ ਵਿਅਕਤੀ ਹੀ ਸੱਚਾ ਹੈ ਜਿਹਦਾ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਹਦੇ ਹਿਰਦੇ ਵਿੱਚ ਸੱਚ ਵੱਸਦਾ ਤੇ ਉਹ ਆਪਣੇ ਜਿਹੜੀ ਕੂੜ ਦੀ ਮੈਲ ਆ ਉਹਦੇ ਅੰਦਰੋਂ ਨਿਕਲ ਜਾਂਦੀ ਆ ਆਪਣੇ ਆਪ। ਸਚੁ ਤਾ ਪਰੁ ਜਾਣੀਐ ਜਾਂ ਸੱਚ ਧਰੇ ਪਿਆਰ। ਹਾਂਜੀ, ਉਹੀ ਵਿਅਕਤੀ ਸੱਚਾ ਏ ਜਿਹੜਾ ਉਸ ਪਰਮਾਤਮਾ ਨੂੰ ਪਿਆਰ ਕਰਦਾ, ਪਰਮਾਤਮਾ ਦਾ ਨਾਮ ਲੈਂਦਾ ਤੇ ਬਸ ਉਹਨੂੰ ਦੇਖਦਾ ਵੀ ਹਰ ਕਣ ਦੇ ਵਿੱਚ ਪਰਮਾਤਮਾ, ਉਹਨੂੰ ਇਹ ਮਹਿਸੂਸ ਹੁੰਦਾ। ਉਸ ਹਰ ਇੱਕ ਚੀਜ਼ ਨੂੰ, ਕੁਦਰਤ ਦੀ ਬਣਾਈ ਹੋਈ ਚੀਜ਼ ਨੂੰ ਜਿਹੜਾ ਪਿਆਰ ਕਰਦਾ, ਉਹੀ ਵਿਅਕਤੀ ਸੱਚਾ ਹੈ, ਅਸੀਂ ਉਸਨੂੰ ਸੱਚਾ ਵਿਅਕਤੀ ਕਹਿ ਸਕਦੇ ਹਾਂ। ਨਾਉ ਸੁਨ ਮਨ ਰਹਸੀਏ ਤਾਂ ਪਾਏ ਮੋਖ ਦੁਆਰ। ਹਾਂਜੀ, ਉਸ ਦਾ ਨਾਮ ਸੁਣ ਕੇ, ਸਰਵਣ ਕਰਕੇ, ਉਸ ਦਾ ਨਾਮ ਸਰਵਣ ਕਰਕੇ ਤੇ ਉਹ ਇਸ ਤਰ੍ਹਾਂ ਦੇ ਉਹਦੇ ਉੱਪਰ ਪਹੁੰਚ ਜਾਂਦਾ, ਮੁਕਾਮ ਤੇ ਪਹੁੰਚ ਜਾਂਦਾ, ਜਿਹੜਾ ਕਿ ਸਾਡੇ ਮਨੁੱਖੀ ਜਾਤੀ ਦਾ ਮੂਲ ਮਕਸਦ ਆ। ਅਸੀਂ ਕਹਿੰਦੇ ਆ ਵੀ ਸਾਨੂੰ ਪਰਮਾਤਮਾ ਨੇ ਇਸ ਮਨੁੱਖ ਜਾਤੀ ਦੇ, ਮਨੁੱਖ ਜਾਮੇ ਦੇ ਵਿੱਚ ਪਾਇਆ ਤੇ 84 ਲੱਖ ਜੂਨਾਂ ਤੋਂ ਬਾਅਦ ਅਸੀਂ ਇਸ ਜਾਮੇ ਦੇ ਵਿੱਚ ਆਉਣੇ ਆ ਤੇ ਇਹੀ ਮੁਕਤੀ ਦਾ ਸਥਾਨ ਆ। ਅਸੀਂ ਇਸ ਸਥਾਨ ਤੇ ਉੱਤੇ ਪਰਮਾਤਮਾ ਦਾ ਨਾਮ ਲੈ ਕੇ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਕਹਿੰਦੇ ਵੀ ਉਹ ਵਿਅਕਤੀ ਉਸ ਪਰਮਾਤਮਾ ਦਾ ਨਾਮ ਸੁਣ ਕੇ, ਸਿਮਰਨ ਕਰਕੇ ਮੁਕਤੀ ਦਾ ਦੁਆਰ ਪ੍ਰਾਪਤ ਕਰ ਸਕਦਾ। ਤੇ ਸਚੁ ਤਾ ਪਰੁ ਜਾਣੀਐ ਜਾਂ ਜੁਗਤ ਜਾਣੇ ਜੀਉ। ਉਸ ਵਿਅਕਤੀ ਨੂੰ ਹੀ ਅਸੀਂ ਸੱਚਾ ਕਹਿ ਸਕਦੇ ਹਾਂ ਜਿਹੜਾ ਜਿਉਣ ਦੀ ਜੁਗਤ ਜਾਣਦਾ। ਉਹ ਜੁਗਤ ਕਿੱਥੋਂ ਆਉਂਦੀ ਆ? ਉਹ ਪਰਮਾਤਮਾ ਦੀ, ਉਸ ਅਕਾਲ ਪੁਰਖ ਦੀ ਰਹਿਮਤ ਤੋਂ ਬਿਨਾਂ ਕਿਸੇ ਨੂੰ ਨਹੀਂ ਆਉਂਦੀ। ਉਹੀ ਸਾਡੇ ਤੇ ਰਹਿਮਤ ਕਰਦਾ, ਦਇਆ ਕਰਦਾ ਤੇ ਅਸੀਂ ਉਹ ਜੁਗਤੀ ਜਿਉਣ ਦੀ ਜੁਗਤ ਸਿੱਖ ਲੈਂਦੇ ਹਾਂ ਉਸ ਪਰਮਾਤਮਾ ਦਾ ਸਿਮਰਨ ਕਰਕੇ, ਉਸ ਵਿਅਕਤੀ ਨੂੰ ਅਸੀਂ ਸੱਚਾ ਕਹਿ ਸਕਦੇ ਹਾਂ। ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਬੀਓ। ਹਾਂਜੀ, ਜਿਵੇਂ ਸਾਡੀ ਦੇਹ ਰੂਪੀ ਪੈਲੀ ਆ, ਜੇ ਇਹਦੇ ਵਿੱਚ ਅਸੀਂ ਪ੍ਰਭੂ ਦਾ ਸਿਮਰਨ ਇੱਦਾਂ ਨਹੀਂ ਲਿਆ ਜਾਂਦਾ, ਪ੍ਰਭੂ ਦਾ ਨਾਮ ਵੀ ਆਪਾਂ ਮੰਨ ਲਓ ਆਪਾਂ ਖੇਤ ਤਿਆਰ ਕਰਦੇ ਹਾਂ, ਜਿਵੇਂ ਚਾਵਲ ਦੀ ਕਣਕ ਤੋਂ, ਚਾਵਲ ਦੀ ਫਸਲ ਤੋਂ ਬਾਅਦ ਕਿੰਨਾ ਉਹਦੇ ਵਿੱਚ ਮਲਬਾ ਰਹਿ ਜਾਂਦਾ ਖੇਤ ਦੇ ਵਿੱਚ, ਅਤੇ ਅਸੀਂ ਉਹ ਪਰਾਲੀ ਹੁੰਦੀ ਆ, ਬਹੁਤ ਕੁਛ ਹੁੰਦਾ, ਅਤੇ ਉਹਨੂੰ ਜਿੰਨਾ ਚਿਰ ਅਸੀਂ ਉੱਥੋਂ ਕੱਢ ਨਹੀਂ ਦਿੰਦੇ, ਉਸ ਮਲਬੇ ਨੂੰ, ਉਸ ਪਰਾਲੀ ਨੂੰ ਸਾਫ਼ ਨਹੀਂ ਕਰਦੇ, ਫਿਰ ਉਹ ਅਸੀਂ ਕੀ ਕਰਦੇ ਹਾਂ, ਉਹਦੇ ਵਿੱਚ ਸੁਹਾਗਾ ਵਗੈਰਾ ਮਾਰ ਕੇ, ਵਾਹ ਕੇ, ਪੂਰੀ ਤਰ੍ਹਾਂ ਪੱਧਰਾ ਕਰਕੇ ਅਗਲੀ ਫਸਲ ਦੀ ਖੇਤੀ ਕਰਦੇ ਹਾਂ, ਬੀਜ ਬੋਣੇ ਆ, ਤਾਂ ਸਾਨੂੰ ਕਿਤੇ ਫਸਲ ਪ੍ਰਾਪਤ ਹੁੰਦੀ ਆ। ਜੇ ਅਸੀਂ ਉਸਨੂੰ ਸਾਫ਼ ਹੀ ਨਾ ਕਰੀਏ, ਇਸ ਤਰ੍ਹਾਂ ਹੀ ਕਹਿੰਦੇ ਉਹ ਆਪਣੀ, ਜਿੰਨਾ ਚਿਰ ਅਸੀਂ ਆਪਣੀ ਦੇਹ ਰੂਪੀ ਸਾਡਾ ਜਿਹੜਾ ਕਾਇਆ ਹੈਗੀ ਆ, ਪੈਲੀ ਹੈਗੀ ਆ, ਅਸੀਂ ਇਹਨੂੰ ਸਾਫ਼ ਨਹੀਂ ਕਰਦੇ, ਇਹਦੇ ਵਿੱਚੋਂ ਕੂੜ ਨਹੀਂ ਕੱਢਦੇ, ਇਹਦੇ ਵਿੱਚ ਜਿੰਨੇ ਵੀ ਐਬ ਨੇ ਅਤੇ ਉਹਨੂੰ ਅਸੀਂ ਬਾਹਰ ਨਹੀਂ ਕੱਢਦੇ, ਸਾਡੀ ਅਗਿਆਨਤਾ ਨੂੰ, ਇਹਦੇ ਵਿੱਚ ਪਰਮਾਤਮਾ ਦਾ ਵਾਸਾ ਨਹੀਂ ਹੋ ਸਕਦਾ, ਉਸ ਪਾਰ ਬ੍ਰਹਮ ਦਾ ਜਿਹੜਾ ਬੀਜ ਆ ਉਸਦੇ ਨਾਂ ਦਾ ਨਹੀਂ ਬੀਜਿਆ ਜਾ ਸਕਦਾ। ਸਚੁ ਤਾ ਪਰੁ ਜਾਣੀਐ ਜਾਂ ਸਿੱਖ ਸੱਚੀ ਲੈ। ਅਸੀਂ ਤਾਂ ਹੀ ਸੱਚਾ ਕਹਿ ਸਕਦੇ ਹਾਂ ਕਿਸੇ ਨੂੰ ਜਿਹਨੇ ਸਿੱਖ ਮੱਤ ਲਈ ਹੁੰਦੀ ਹੈ। ਅਸੀਂ ਬਹੁਤ ਸਾਰੀਆਂ ਜੀਵਨ ਦੇ ਵਿੱਚ ਜ਼ਿੰਦਗੀ ਜਿਉਣ ਦੇ ਲਈ ਸਾਡੇ ਉਦਾਹਰਨਾਂ ਪਈਆਂ ਨੇ, ਪਰ ਅਸੀਂ ਕਹਿ ਦਿੰਦੇ ਹਾਂ ਵੀ ਇੱਦਾਂ ਹੀ ਚੱਲਦਾ ਆਇਆ, ਹੈ ਨਾ। ਜਿੰਨਾ ਚਿਰ ਅਸੀਂ ਉਸ ਗੁਰਬਾਣੀ ਸਾਨੂੰ ਧਰਵਾਸਾ ਦਿੰਦੀ ਆ, ਕਈ ਵਾਰੀ ਐਡੇ ਐਡੇ ਦੁੱਖ ਆ ਜਾਂਦੇ ਨੇ ਇਨਸਾਨ 'ਤੇ, ਫਿਰ ਅਸੀਂ ਉਹ ਸਿੱਖ ਮੱਤ ਅਨੁਸਾਰ ਜੀਵਨ ਜਿਉਂਦੇ ਹਾਂ। ਜੇ ਅਸੀਂ ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਲੈਂਦੇ ਹਾਂ ਤਾਂ ਉਹ ਵਿਅਕਤੀ ਸੱਚਾ ਹੋ ਜਾਂਦਾ। ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਹਾਂਜੀ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਵਿਅਕਤੀ ਦਇਆਵਾਨ ਬਣ ਜਾਂਦਾ। ਜਿਹੜੇ ਉਹਦੇ ਵਿੱਚ ਵਿਕਾਰ ਹੁੰਦੇ ਨੇ, ਠੀਕ ਆ, ਉਹਦੇ ਪੰਜੇ ਜਿਹੜੇ ਉਹਦੇ ਵੈਰੀ ਨੇ, ਉਹ ਹਉਮੈ, ਹੋਰ ਬਹੁਤ ਸਾਰੇ ਜਿਹੜਾ ਕੂੜ ਆ, ਜਦੋਂ ਉਹ ਨਿਕਲ ਜਾਂਦਾ ਤਾਂ ਉਹ ਵਿਅਕਤੀ ਦਇਆਵਾਨ ਬਣ ਜਾਂਦਾ ਅਤੇ ਉਹਦੇ ਵਿੱਚੋਂ ਹੰਕਾਰ ਖਤਮ ਹੋ ਜਾਂਦਾ, ਜੋ ਉਹਨੂੰ ਬਾਕੀ ਜੀਵ ਜੰਤੂਆਂ 'ਤੇ, ਬਾਕੀ ਜੀਵਾਂ 'ਤੇ ਦਇਆ ਆਉਣ ਲੱਗ ਜਾਂਦੀ ਹੈ। ਅਤੇ ਫਿਰ ਉਹ ਕੀ ਕਰਦਾ, ਉਹ ਪੁੰਨ ਦਾਨ ਵੀ ਕਰਦਾ। ਨਹੀਂ ਤਾਂ ਅਸੀਂ ਹਰ ਇੱਕ ਅੱਜ ਕੀ ਚੱਲਿਆ ਆ ਰਿਹਾ, ਅਸੀਂ ਇੰਨੇ ਪਦਾਰਥਵਾਦੀ ਹੋ ਗਏ ਹਾਂ, ਹਰ ਇੱਕ ਪੈਸਾ ਇਕੱਠਾ ਕਰਨ ਨੂੰ, ਪਦਾਰਥ ਇਕੱਠੇ ਕਰਨ ਨੂੰ ਜੋੜ ਰਹੇ ਹਾਂ, ਪਰ ਜਿਹੜਾ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਆ ਨਾ, ਤਾਂ ਉਹ ਬੰਦਾ ਦੇਣ ਵਾਲਿਆਂ 'ਚ ਹੋ ਜਾਂਦਾ, ਉਹ ਦੇਣਦਾਰ ਹੋ ਜਾਂਦਾ, ਦਇਆਵਾਨ ਹੋ ਜਾਂਦਾ। ਅਤੇ ਜਿਵੇਂ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦਸਵੰਧ ਕੱਢਣ ਲਈ ਕਿਹਾ ਹੋਇਆ, ਸਾਨੂੰ ਸਿੱਖ ਮੱਤ ਮਿਲੀ ਹੋਈ ਆ, ਤਾਂ ਉਹ ਵਿਅਕਤੀ ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਆ, ਉਹ ਆਪਣੀ ਆਮਦਨ ਦਾ ਦਸਵਾਂ ਹਿੱਸਾ ਕੱਢਦਾ। ਚਲੋ ਦਸਵਾਂ ਹਿੱਸਾ ਨਹੀਂ, ਕੁਛ ਹਿੱਸਾ ਦਾਨ 'ਤੇ ਲਾਉਂਦਾ, ਪੁੰਨ ਦਾਨ ਕਰਦਾ ਬਾਕੀ ਜੀਵਾਂ ਦੇ ਉਧਾਰ ਦੇ ਲਈ। ਸਚੁ ਤਾ ਪਰੁ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ। ਹਾਂਜੀ, ਉਹ ਆਪਣੇ ਆਪ ਨੂੰ ਇੱਕ ਇਸ ਤਰ੍ਹਾਂ ਦਾ ਧਰਮ ਸਥਾਨ ਬਣਾ ਲੈਂਦਾ।
ਠੀਕ ਆ, ਉਹ ਉਹਦੇ ਤੇ ਨਿਵਾਸ ਕਰਦਾ ਆਪਣੇ ਦਿਲ ਤੇ, ਉਸ ਵਿਅਕਤੀ ਨੂੰ ਹੀ ਸੱਚਾ ਕਹਿ ਸਕਦੇ ਹਾਂ। ਸਤਿਗੁਰ ਨੌ ਪੁੱਛ ਕੇ ਬਹਿ ਰਹੇ ਕਰੇ ਨਿਵਾਸ। ਹਾਂਜੀ, ਸਿੱਖ ਮਤ ਲੈ ਕੇ ਉਸ ਪਰਮਾਤਮਾ ਤੋਂ ਤੇ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਉੱਠਦਾ ਬਹਿੰਦਾ। ਮੈਂ ਪਹਿਲਾਂ ਵੀ ਗੱਲ ਕਰ ਚੁੱਕੀ ਹਾਂ, ਜਿਵੇਂ ਆਪਾਂ ਕਿਸੇ ਦੇ ਘਰ ਦੇ ਵਿੱਚ ਜਿਵੇਂ ਹੈ ਨਾ ਛੋਟੇ ਬੱਚੇ ਦੀ ਕਈ ਵਾਰੀ ਮੌਤ ਹੋ ਜਾਂਦੀ ਆ ਜਾਂ ਇੱਦਾਂ ਦਾ ਕੋਈ ਦੁਖਾਂਤ ਪੈਦਾ ਹੋ ਜਾਂਦਾ, ਅਸੀਂ ਕਿਵੇਂ ਧਰਵਾਸਾ ਲੈਂਦੇ ਹਾਂ? ਆਪਾਂ ਕਹਿੰਦੇ ਹਾਂ ਦੇਖੋ ਉਸ ਵਾਹਿਗੁਰੂ ਦਸਮ ਪਿਤਾ ਵੱਲ ਦੇਖੋ ਜਿਨ੍ਹਾਂ ਨੇ ਆਪਣੇ ਚਾਰ ਵਾਰਤੇ ਸੀਗੇ। ਸਿੱਖ ਮੱਤ, ਇਹ ਸਾਡੀ ਸਿੱਖ ਮੱਤ ਆ। ਇਸ ਤਰ੍ਹਾਂ ਹੀ ਮੈਂ ਪਿਛਲੇ 31 ਮਾਰਚ ਨੂੰ ਮੈਂ ਆਪਣੇ ਪ੍ਰੋਫੈਸਰ ਸਾਹਿਬ ਦੇ ਰਿਟਾਇਰਮੈਂਟ 'ਤੇ ਗਈ। ਉਹਨਾਂ ਦਾ ਇੱਕੋ ਇੱਕ ਬੇਟਾ ਸੀ ਅਤੇ ਉਹਨਾਂ ਦਾ ਐਕਸੀਡੈਂਟ ਦੇ ਵਿੱਚ MBBS ਕਰ ਰਿਹਾ ਸੀ, ਦੀ ਮੌਤ ਹੋ ਗਈ ਸੀ। ਉੱਥੇ ਉਹ ਸਰ ਨੇ ਮਤਲਬ ਆਪਣੀ ਸਟੋਰੀ ਦੱਸੀ, ਕਹਿੰਦੇ ਵੀ ਇੰਨਾ ਔਖਾ ਸਮਾਂ ਸੀ ਪਰ ਦਿਨ ਵੀ ਸਭਾ ਦੇ ਚੱਲ ਰਹੇ ਸੀਗੇ। ਕਹਿੰਦੇ ਵੀ ਮੈਂ ਫੁੱਲ ਲੈ ਕੇ ਉਸ ਤਰ੍ਹਾਂ ਹੀ ਉਹਨਾਂ ਦਾ ਆਪਣੇ ਜਿਹੜੀ ਮੂਹਰੇ ਫਰੰਟ 'ਤੇ ਬਹਿੰਦਾ ਹੁੰਦਾ ਸੀ ਮੇਰਾ ਬੇਟਾ 25 ਸਾਲ ਦਾ, 24 ਸਾਲ ਦਾ, ਵੀ ਮੈਂ ਗੱਡੀ ਚਲਾ ਰਿਹਾ ਸੀ ਅਤੇ ਉੱਥੇ ਹੀ ਰੱਖ ਲਏ। ਕਹਿੰਦੇ ਪਰ ਮੈਂ ਜਦੋਂ ਉੱਥੇ ਪਹੁੰਚਿਆ ਸਰਹੰਦ ਫਤਿਹਗੜ੍ਹ ਸਾਹਿਬ, ਕਹਿੰਦੇ ਮੈਂ ਉੱਥੇ ਵੀ ਸ਼ੁਕਰਾਨਾ ਕੀਤਾ ਉਸ ਵਾਹਿਗੁਰੂ ਦਾ ਵੀ ਹੇ ਪਰਮਾਤਮਾ, ਤੈਂ ਚਾਰ ਤੋਰੇ ਨੇ, ਤੈਨੂੰ ਤਾਂ ਇਹ ਕੰਮ ਕਰਨਾ ਨਸੀਬ ਨਹੀਂ ਹੋਇਆ। ਦੇਖੋ, ਇਹ ਸਾਡੀ ਸਿੱਖ ਮੱਤ ਆ, ਮਤਲਬ ਅਸੀਂ ਬਹੁਤ ਕੁਛ, ਸਾਡਾ ਹਿਰਦਾ ਵੀ ਸਾਨੂੰ ਅੱਗੇ ਤੋਰਦਾ। ਤੇ ਉਹ ਕਹਿੰਦੇ ਵੀ ਮੈਂ ਇਹ ਕਿਹਾ ਵੀ ਮੈਂ ਆਪਣੇ ਹੱਥਾਂ ਨਾਲ ਤਾਂ ਇਹ ਕਾਰਜ ਕਰ ਰਿਹਾ, ਵੀ ਤੈਂ ਤਾਂ ਚਾਰਾਂ ਦਾ ਹੀ ਨਹੀਂ ਕੀਤਾ ਵੀ, ਪਰ ਮੈਂ ਤੇਰੇ ਤੋਂ ਵੱਡਾ ਏ, ਮਹਾਨ ਆ, ਤੇ ਮੈਨੂੰ ਇੰਨਾ ਬਲ ਬਖਸ਼ਿਆ ਤੇ ਮੈਨੂੰ ਇਹ ਮੌਕਾ ਦਿੱਤਾ। ਇਸ ਤਰ੍ਹਾਂ ਹੀ ਬਹੁਤ ਸਾਰੀਆਂ ਉਦਾਹਰਨਾਂ ਪਈਆਂ ਨੇ ਸਾਡੇ ਜੀਵਨ ਦੇ ਵਿੱਚ, ਜਦੋਂ ਅਸੀਂ ਸਿੱਖ ਮੱਤ ਦਾ ਸਹਾਰਾ ਲੈਂਦੇ ਹਾਂ ਤਾਂ ਉਹ ਸਾਨੂੰ ਜ਼ਿੰਦਗੀ ਜਿਉਣ ਦੇ ਕਾਬਲ ਬਣਾਉਂਦੀਆਂ ਨੇ। ਜੀ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ। ਜਿਹੜਾ ਸੱਚ ਆ, ਇਹ ਸਾਰੇ ਦੁੱਖਾਂ ਦੀ ਦਾਰੂ ਆ। ਜਿਵੇਂ ਆਪਾਂ ਨੂੰ ਬੁਖਾਰ ਚੜ੍ਹ ਜਾਂਦਾ ਹੈ ਨਾ, ਬੁਖਾਰ ਚੜ੍ਹਦਾ ਤਾਂ ਆਪਾਂ ਕੀ ਕਰਦੇ ਹਾਂ, ਜਾਂ ਬਾਡੀ ਪੇਨ ਕਰਦੀ ਆ, ਅਸੀਂ ਪੇਨ ਕਿਲਰ ਲੈ ਲੈਂਦੇ ਹਾਂ, ਕੁਝ ਸਮੇਂ ਬਾਅਦ ਸਾਡਾ ਟੈਂਪਰੇਚਰ ਡਾਊਨ ਹੋ ਜਾਂਦਾ। ਇਸ ਤਰ੍ਹਾਂ ਹੀ ਜਿਹੜਾ ਜਦੋਂ ਸਾਡੇ ਸੱਚ ਵਸ ਗਿਆ ਨਾ, ਤਾਂ ਪਾਪ ਨਾਂ ਦੀ ਚੀਜ਼ ਆਪਣੇ ਆਪ ਬਾਹਰ ਆ ਜਾਂਦੀ ਆ, ਉਹ ਸਾਡੇ ਸਰੀਰ ਵਿੱਚ ਨਿਵਾਸ ਹੀ ਨਹੀਂ ਕਰ ਸਕਦੀ। ਜਿਹੜਾ ਬੰਦੇ ਦੇ ਮਨ ਵਿੱਚ ਸੱਚ ਆ ਗਿਆ, ਉਹ ਦਇਆਵਾਨ ਹੋ ਜਾਊਗਾ, ਉਹ ਦਾਨ ਪੁੰਨ ਕਰਨ ਵਾਲਾ ਹੋ ਜਾਊਗਾ, ਪਰਮਾਤਮਾ ਦੀ ਉਹਦੇ ਤੇ ਬਖਸ਼ਿਸ਼ ਇੰਨੀ ਹੋ ਜਾਂਦੀ ਹੁੰਦੀ ਆ। ਤੇ ਨਾਨਕ ਵਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਹਾਂਜੀ, ਉਹ ਕਹਿੰਦੇ ਵੀ ਉਹ ਪਰਮਾਤਮਾ ਵੀ ਉਹਦੇ ਅੱਗੇ ਬੇਨਤੀ ਕਰਦਾ, ਸਿਰ ਝੁਕਾਉਂਦਾ, ਜਿਹੜੇ ਵਿਅਕਤੀ ਦੇ ਪੱਲੇ ਸੱਚ ਆ, ਜਿਹਦੇ ਹਿਰਦੇ ਵਿੱਚ ਸੱਚ ਵਸਦਾ। ਦਾਨ ਮਰਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਏ। ਹਾਂਜੀ, ਕਹਿੰਦੇ ਇਹ ਜਿਹੜੀ ਸੰਤਾਂ ਦੀ ਧੂੜ ਆ, ਠੀਕ ਆ, ਇਹ ਬੜੀ ਕਿਸਮਤ ਵਾਲਿਆਂ ਨੂੰ ਮਿਲਦੀ ਆ, ਤੇ ਜੇ ਇਹ ਮਿਲਦੀ ਆ ਜਿਹਨੂੰ ਵੀ, ਉਹਨੂੰ ਉਹ ਮੱਥੇ ਨੂੰ ਲਗਾਉਣੀ ਚਾਹੀਦੀ ਆ। ਪਰਮਾਤਮਾ ਦੀ ਸੰਗਤ ਵੀ ਉਹਦੇ ਹੁਕਮ ਤੋਂ ਬਿਨਾਂ ਨਹੀਂ ਹੁੰਦੀ।
ਕੂੜਾ ਲਾਲਚ ਛੱਡੀਏ, ਹੋਏ ਇੱਕ ਮਨ ਅਲਖ ਧਿਆਈਏ। ਹਾਂਜੀ, ਫੇਰ ਉਹੀ ਗੱਲਾਂ ਰਿਪੀਟ ਹੋ ਰਹੀਆਂ ਨੇ ਵੀ ਜਿਹੜਾ ਕੂੜ ਆ ਸਾਡੇ ਅੰਦਰ, ਲਾਲਚ ਆ, ਉਹਨੂੰ ਛੱਡ ਕੇ ਵਿਅਕਤੀ ਨੂੰ, ਇਨਸਾਨ ਨੂੰ, ਹਰੇਕ ਨੂੰ ਉਸ ਪਰਮਾਤਮਾ ਦਾ ਨਾਮ ਹੀ ਧਿਆਉਣਾ ਚਾਹੀਦਾ ਹੈ, ਜਿਹੜਾ ਸੱਚ ਆ। ਆਪਾਂ ਸਟਾਰਟਿੰਗ ਦੇ ਵਿੱਚ ਹੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ, ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਬਸ ਉਸ ਦਾ ਨਾਮ ਹੀ ਸੱਚਾ ਹੈ ਜਿਹੜਾ ਹਰ ਇੱਕ ਇਨਸਾਨ ਨੂੰ ਧਿਆਉਣਾ ਬਣਦਾ ਹੈ। ਫਲ ਤੇ ਵੇਹੋ ਪਾਈਏ ਜੇ ਵੇਹੀ ਕਾਰ ਕਰਾਈਏ। ਹਾਂਜੀ, ਕਹਿੰਦੇ ਉਹ ਫਲ ਅਸੀਂ ਉਹੀ ਪ੍ਰਾਪਤ ਕਰਦੇ ਹਾਂ ਜਿਹੋ ਜਿਹੇ ਅਸੀਂ ਕਰਮ ਕਰਦੇ ਹਾਂ। ਹੁਣ ਅਸੀਂ ਕਈ ਵਾਰੀ ਚੰਗੀ ਭਲੀ ਸਾਡੀ ਜ਼ਿੰਦਗੀ ਚੱਲ ਰਹੀ ਹੁੰਦੀ ਆ, ਕੋਈ ਇੱਦਾਂ ਦੀ ਸਮੱਸਿਆ ਆ ਜਾਂਦੀ ਆ ਜਿਹੜੀ ਸਾਤੋਂ ਸਹਿਣ ਵੀ ਨਹੀਂ ਕਰ ਹੁੰਦੀ, ਫਿਰ ਅਸੀਂ ਕਹਿ ਦਿੰਦੇ ਹਾਂ ਵੀ ਮੈਂ ਤਾਂ ਕੋਈ ਮਾੜਾ ਕਰਮ ਵੀ ਨਹੀਂ ਕੀਤਾ। ਇਹ ਸਾਡੇ ਇਸ ਜਨਮ ਦਾ ਫਲ ਨਹੀਂ ਹੈਗਾ, ਜੋ ਅਸੀਂ ਪੁਰਾਣੇ ਜਨਮ ਦੇ ਵਿੱਚ ਬੀਜਿਆ ਉਹ ਸਾਨੂੰ ਫਲ ਇਹ ਜਨਮ ਦੇ ਵਿੱਚ ਮਿਲ ਰਿਹਾ, ਕਈ ਗੁਣਾ ਹੋ ਕੇ ਮਿਲ ਰਿਹਾ। ਕਈ ਵਾਰੀ ਸਾਡੇ ਨਾਲ ਇੰਨਾ ਚੰਗਾ ਹੋ ਜਾਂਦਾ ਤਾਂ ਅਗਲੇ ਦਿਨ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਮਾੜਾ ਹੋ ਜਾਵੇ। ਇਹ ਸਾਡੇ ਕਰਮ ਨੇ, ਉਹਨਾਂ ਦਾ ਫਲ ਕਿਹੜੇ ਵੇਲੇ ਸਾਡੇ ਨਾਲ ਕਿਵੇਂ ਹੋਣਾ, ਇਹ ਪੁਰਾਣੇ ਕਰਮਾਂ ਦਾ ਫਲ ਅੱਗੇ ਆ ਰਿਹਾ। ਆਪਾਂ ਕਹਿ ਦਿੰਦੇ ਹੁੰਦੇ ਆਗੇ ਵੀ ਆਮ ਸੁਣਦੇ ਆ, ਕਿੱਥੋਂ ਭਾਲਦਾ ਪੰਜੌੜ ਦੀਆਂ ਦਾਖਾਂ ਕਿੱਕਰਾਂ ਦੇ ਬੀਜ ਬੀਜ ਕੇ। ਵੀ ਜੇ ਅਸੀਂ ਕਿੱਕਰਾਂ ਬੀਜੀਆਂ ਨੇ ਤਾਂ ਸਾਨੂੰ ਕੰਡੇ ਤੇ ਤੁੱਕੇ ਹੀ ਮਿਲਣੇ ਨੇ, ਤੇ ਸਾਨੂੰ ਦਾਖਾਂ ਨਹੀਂ ਪ੍ਰਾਪਤ ਹੋ ਸਕਦੀਆਂ, ਸਾਨੂੰ ਉਹ ਫਲ ਨਹੀਂ ਪ੍ਰਾਪਤ ਹੋ ਸਕਦੇ। ਜਿਹੋ ਜਿਹਾ ਮਨੁੱਖ ਕਰਮ ਕਰਦਾ ਤੇ ਉਹਦਾ ਫਲ ਉਹਨੂੰ ਹਰ ਹਾਲਤ ਵਿੱਚ ਕਈ ਗੁਣਾ ਹੋ ਕੇ ਮਿਲਣਾ। ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਏ। ਹਾਂਜੀ, ਫੇਰ ਉਹੀ ਗੱਲ ਆ ਗਈ ਵੀ ਇਹ ਪੂਰਬ ਪੁਰਾਣੇ ਜਨਮਾਂ ਦਾ ਸਾਡਾ ਲੇਖਾ ਹੁੰਦਾ। ਜੇ ਇਹ ਆਪਾਂ ਕਹਿੰਦੇ ਆ ਵੀ ਜਦੋਂ ਬੱਚਾ ਜਨਮ ਲੈਂਦਾ ਤਾਂ ਪਿਓ ਮਾਤਾ ਉਹਦੇ ਲੇਖ ਲਿਖ ਦਿੰਦੀ ਆ, ਪਹਿਲਾਂ ਹੀ ਸਾਡੇ ਲੇਖ ਲਿਖੇ ਜਾਂਦੇ ਨੇ। ਕਿਉਂ? ਕਿਉਂਕਿ ਸਾਡੇ ਪੁਰਾਣੇ ਜਨਮਾਂ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਅਸੀਂ ਇਸ ਜਨਮ ਦੇ ਵਿੱਚ ਭੁਗਤਾਉਣਾ ਹੁੰਦਾ। ਤੇ ਜੇ ਮੁੱਢ ਤੋਂ ਅਸੀਂ ਇਹੀ ਕਹਿੰਦੇ ਆ ਕਿ ਜਿਹੜੇ ਸੰਤਾਂ, ਹਾਂਜੀ, ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਏ। ਬਸ ਉਹਨਾਂ ਉਸ ਪਰਮਾਤਮਾ ਦੇ ਜੇ ਲਿਖਿਆ ਹੋਇਆ ਸਾਡੇ ਕਰਮਾਂ ਦੇ ਵਿੱਚ ਤਾਂ ਹੀ ਅਸੀਂ ਉਹ ਸੰਤਾਂ ਦੀ ਧੂੜ ਵੀ ਸਾਨੂੰ ਤਾਂ ਹੀ ਮਿਲ ਸਕਦੀ ਹੈ। ਇਹ ਬਹੁਤ ਮੁਸ਼ੱਕਤ ਨਾਲ ਮਿਲਦੀ ਆ। ਜੇ ਸਾਡੇ ਨਾਮ ਹਿਰਦੇ ਵਿੱਚ ਨਾਮ ਸਿਮਰਨ ਆ ਤਾਂ ਇਹ ਸਭ ਕੁਝ ਸਾਨੂੰ ਪ੍ਰਾਪਤ ਹੁੰਦਾ ਹੈ। ਮਤ ਥੋੜੀ ਸੇਵ ਗਵਾਈਏ। ਅਸੀਂ ਮਨੁੱਖ ਕੀ ਕਰਦੇ ਹਾਂ? ਥੋੜੀ ਮੱਤ ਦੇ ਮਾਲਕ ਹਾਂ ਅਸੀਂ। ਅਸੀਂ ਹੋਸ਼ੇਪਨ ਚ ਆ ਜਾਂਦੇ ਹਾਂ, ਥੋੜੀ ਗੱਲ ਨੂੰ ਵਧਾ ਚੜਾ ਕੇ ਕਰਨ ਲੱਗ ਜਾਂਦੇ ਆਂਗੇ, ਤੇ ਜਿਹੜਾ ਸੇਵਾ ਦਾ ਫਲ ਆ ਇਹ ਅਸੀਂ ਉਹ ਫਲ ਤੋਂ ਚੁੱਕ ਜਾਂਦੇ ਹਾਂ, ਖੁੰਝ ਜਾਂਦੇ ਹਾਂ। ਤੇ ਮਤ ਥੋੜੀ ਸੇਵ ਗਵਾਈਏ, ਮਤਲਬ ਜਿਹਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ ਕਿ ਥੋੜੀ ਸੇਵਾ ਦੇ ਕਾਰਨ ਕਰਕੇ ਹੀ ਅਸੀਂ ਉਸ ਵੱਡੇ ਫਲ ਦੀ ਪ੍ਰਾਪਤੀ ਤੋਂ ਵਾਂਝੇ ਰਹਿ ਜਾਂਦੇ ਹਾਂ। ਹਾਂਜੀ, ਇੰਨਾ ਕਹਿੰਦੀ ਹੋਈ ਸਮਾਂ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।